ਉਹ ਇਹ ਵੀ ਮੈਂ ਨਾਲ ਬੇਨਤੀ ਕਰ ਦੇਣੀ ਚਾਹੁੰਦਾ ਕਿ ਜਾਣ ਬੁੱਝ ਕੇ ਕਈ ਲੋਕ ਸਾਨੂੰ ਧੜਿਆਂ ਨਾਲ ਜੋੜਨ ਦੀ ਕੋਸ਼ਿਸ਼ ਵੀ ਕਰਦੇ ਆ। ਸਾਡਾ ਕੋਈ ਧੜਾ ਨਹੀਂ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ। ਚੰਗੀ ਗੱਲ ਕਰੇ, ਚੰਗੀ ਗੱਲ ਸੁਣਾਵੇ, ਭਾਵੇਂ ਕੋਈ ਸੁਣਾਵੇ, ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹੀ ਬਣ ਕੇ ਰਹਿਣਾ ਚਾਹੀਦਾ ਹੈ। ਮੈਂ baba jarnail singh ਦੀ ਵੀ ਕਲਿੱਪ ਕੱਲ੍ਹ ਸੁਣਿਆ ਇੱਕ, ਮੈਨੂੰ ਸੁਣਾਇਆ, ਉਹ ਕਹਿੰਦੇ ਆ ਅਕਾਲੀ ਨਾ ਬਣੋ, Bhindranwale ਨਾ ਬਣੋ, ਗੁਰੂ ਦੇ ਸਿੱਖ ਬਣੋ। ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਬਣੋ, ਧੜਿਆਂ ਨਾਲ ਨਾ ਜੁੜੋ, ਗੁਰੂ ਗ੍ਰੰਥ ਸਾਹਿਬ ਦੇ ਸਿੱਖ ਬਣ ਕੇ ਰਹੋ। ਤੇ ਮੈਂ ਬੇਨਤੀ ਕਰਾਂਗਾ ਸਾਰੀ ਸੰਗਤ ਨੂੰ, ਖਾਸ ਕਰਕੇ ਨੌਜਵਾਨ ਵੀਰਾਂ ਭਰਾਵਾਂ ਨੂੰ, ਕਿ ਤੁਸੀਂ ਸਾਥ ਇਹ ਦਿਓ ਵੀ ਇੱਕ ਤੇ ਦਸਤਾਰਾਂ ਬੰਨਿਆ ਕਰੋ ਸਿਰਾਂ ਤੇ, ਜਿਨ੍ਹਾਂ ਨੇ ਰੁਮਾਲਾਂ ਬੰਨੀਆਂ ਦਸਤਾਰਾਂ ਸਜਾਓ, ਜਿੰਨੇ ਅੰਮ੍ਰਿਤਧਾਰੀ ਸਿੰਘ ਉਹ ਸ੍ਰੀ ਸਾਹਿਬ ਉੱਪਰ ਦੀ ਪਾ ਕੇ ਰੱਖਿਆ ਕਰੋ, ਉੱਪਰ ਦੀ ਸ੍ਰੀ ਸਾਹਿਬ ਪਾ ਕੇ ਰੱਖੋ, ਪੈਂਟ ਸ਼ਰਟ ਵੀ ਪਾਓ ਪਰ ਤਾਂ ਵੀ ਉੱਪਰ ਦੀ ਸ੍ਰੀ ਸਾਹਿਬ ਪਾ ਕੇ ਰੱਖਿਆ ਕਰੋ, ਉੱਪਰ ਦਸਤਾਰ ਹੋਵੇ, ਗੁਰਮਤਿ ਦੀ ਸੋਹਣੀ ਵਿਚਾਰ ਤੇ ਨਿਤਨੇਮੀ ਪੱਕੇ ਬਣੋ।